ਸੋ ਸਟੱਡੀ visa ਦੇ ਪ੍ਰਤੀ ਕੈਨੇਡਾ ਦੀ ਸਰਕਾਰ ਦਾ ਰੁਖ ਹਾਲੇ ਵੀ ਸਖਤ ਹੈ। ਤੇਤੀ ਪਰਸੈਂਟ ਦੇ ਕਰੀਬ ਸਟੱਡੀ visa ਅਪਰੂਵ ਹੋ ਰਹੇ ਨੇ। ਹੁਣ ਇੱਥੇ ਸਭ ਤੋਂ ਮਹੱਤਵਪੂਰਨ ਹੋ ਜਾਂਦਾ ਵਿਦਿਆਰਥੀਆਂ ਦੇ ਲਈ ਕਿ ਤੁਸੀਂ ਇੱਕ ਵੀ ਫੇਕ ਡਾਕੂਮੈਂਟ ਨਹੀਂ ਲਾਉਣਾ, ਤੁਹਾਨੂੰ ਬੈਨ ਲੱਗ ਸਕਦਾ ਹੈ। ਔਰ ਪੁਰਾਣੇ ਸਮਿਆਂ 'ਚ ਜਿਨ੍ਹਾਂ ਦੇ ਫੇਕ ਡਾਕੂਮੈਂਟਸ ਨੇ, ਉਹਨਾਂ ਨੂੰ Canada post study work permit ਦੇਣ ਤੋਂ ਇਨਕਾਰ ਕਰ ਸਕਦਾ ਹੈ। ਸੋ ਤੁਸੀਂ ਹੁਣ ਫੇਕ ਡਾਕੂਮੈਂਟ ਨਹੀਂ ਲਾਉਣਾ। ਹੋਰ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਹੈ, ਅਮਰਜੀਤ ਸਿੰਘ ਕੰਵਰ ਇਸ ਵੀਡੀਓ 'ਚ ਸਾਨੂੰ ਪੂਰੀ ਕਲੈਰਿਟੀ ਦੇਣਗੇ। ਕੰਵਰ ਸਾਹਿਬ, ਸ਼ੁਰੂਆਤ ਕਰੋ।
ਸਟੱਡੀ visa ਚਾਹੇ ਉਹ ਕੈਨੇਡਾ ਦਾ ਹੈ, ਜਿੱਥੇ ਅੱਜ ਦੇ ਹਾਲਾਤ ਬਹੁਤ ਜ਼ਿਆਦਾ ਵਧੀਆ ਨਹੀਂ ਚੱਲ ਰਹੇ। ਸੋ ਅੱਜ ਦੇ ਸਮੇਂ 'ਚ ਕਿਹੜੀਆਂ ਚੀਜ਼ਾਂ ਦਾ ਤੁਹਾਨੂੰ ਧਿਆਨ ਰੱਖਣ ਦੀ ਲੋੜ ਪਊਗੀ ਕੈਨੇਡਾ ਦਾ ਅਗਰ ਤੁਸੀਂ visa ਹਾਸਲ ਕਰਨਾ ਚਾਹੁੰਦੇ ਹੋ? ਤਾਂ ਸਭ ਤੋਂ ਪਹਿਲਾਂ ਕੈਨੇਡਾ ਨੂੰ ਲੈ ਕੇ ਆਪਾਂ ਤੁਹਾਨੂੰ ਕਲੈਰਿਟੀ ਦਿੰਦੇ ਹਾਂ ਕਿ ਕੈਨੇਡਾ ਦੇ ਵਿੱਚ ਇਸ ਸਮੇਂ ਕੀ ਚੱਲ ਰਿਹਾ। ਕੈਨੇਡਾ, ਇੱਕ ਚੀਜ਼ ਤੁਹਾਨੂੰ ਸਮਝਣੀ ਪਊਗੀ ਕਿ ਜੋ ਕੈਨੇਡਾ ਦੋ ਹਜ਼ਾਰ ਤੇਈ ਤੱਕ ਸੀ, ਉਹ ਕੈਨੇਡਾ ਹੁਣ ਦੋ ਹਜ਼ਾਰ ਪੱਚੀ 'ਚ ਵੀ ਨਹੀਂ ਹੈਗਾ, ਸਤਾਈ 'ਚ ਵੀ ਨਹੀਂ ਆਉਣਾ ਤੇ ਉਨੱਤੀ 'ਚ ਵੀ ਆਉਣ ਦੇ ਚਾਂਸ ਘੱਟ ਆ। ਹੁਣ ਕੈਨੇਡਾ ਨੇ ਇੱਕ ਫਿਕਸ ਪੈਟਰਨ ਫੜ ਲਿਆ, ਜਿਹੜਾ ਪੈਟਰਨ ਤਕਰੀਬਨ ਤਕਰੀਬਨ ਆਸਟ੍ਰੇਲੀਆ ਦਾ ਕਾਪੀ ਲੱਗ ਰਿਹਾ, ਜਿੱਥੇ ਬੱਚਿਆਂ ਨੂੰ ਵੀਜ਼ੇ ਜ਼ਿਆਦਾ ਤੋਂ ਜ਼ਿਆਦਾ ਸਿਰਫ ਯੂਨੀਵਰਸਿਟੀਆਂ 'ਚ ਦਿੱਤੇ ਜਾ ਰਹੇ ਨੇ ਔਰ ਉਹ ਵੀ ਸਿਰਫ ਪਬਲਿਕ ਯੂਨੀਵਰਸਿਟੀਆਂ 'ਚ ਦਿੱਤੇ ਜਾ ਰਹੇ ਨੇ, ਮਤਲਬ ਗਵਰਨਮੈਂਟ ਫੰਡਡ ਯੂਨੀਵਰਸਿਟੀਆਂ ਦੇ ਵਿੱਚ, ਸਰਕਾਰੀ ਯੂਨੀਵਰਸਿਟੀਆਂ ਦੇ ਵਿੱਚ। ਔਰ ਦਿੱਤੇ ਵੀ ਜਾ ਰਹੇ ਨੇ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਦੀ ਪਹਿਲੀ ਸ਼ਰਤ ਤੇ ਆ ਕਿ ਉਹਨਾਂ ਦਾ ਅਕੈਡਮਿਕ ਪ੍ਰੋਫਾਈਲ ਸਟਰੋਂਗ ਆ। ਅਕੈਡਮਿਕ ਪ੍ਰੋਫਾਈਲ ਮਤਲਬ ਉਹਨਾਂ ਦਾ ਪੜ੍ਹਾਈ ਲਿਖਾਈ ਵਾਲਾ ਹਿੱਸਾ। ਪਲੱਸ ਟੂ ਕੀਤੀ ਹੈ ਤਾਂ ਈਚ ਸਬਜੈਕਟ ਸੱਠ ਦਾ ਸਕੋਰ ਹੈਗਾ, ਆਈਲੈਟਸ ਕੀਤੀ ਹੈ ਤਾਂ ਈਚ ਮੋਡਿਊਲ ਛੇ ਦਾ ਸਕੋਰ ਹੈਗਾ, PTE ਕੀਤੀ ਹੈ ਤੇ ਘੱਟੋ ਘੱਟ ਈਚ ਮੋਡਿਊਲ ਉਣਾਹਠ ਦਾ ਸਕੋਰ ਹੈਗਾ, ਤੇ ਜੇ ਗ੍ਰੈਜੂਏਸ਼ਨ ਕੀਤੀ ਹੈ ਤਾਂ ਓਵਰਆਲ ਸੱਠ ਪਰਸੈਂਟ ਨੇ। ਆ ਆ ਗੁੱਡ ਪ੍ਰੋਫਾਈਲ। ਸੋ ਇਹਨਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ ਔਰ ਇਹਨਾਂ ਨੂੰ ਦਿੱਤੀ ਜਾ ਰਹੀ ਹੈ ਸਰਕਾਰੀ ਯੂਨੀਵਰਸਿਟੀਆਂ ਦੇ ਵਿੱਚ। ਸਭ ਤੋਂ ਜ਼ਿਆਦਾ ਵੀਜ਼ੇ ਇੱਥੇ ਨੇ, ਸੱਤਰ ਤੋਂ ਅੱਸੀ ਪਰਸੈਂਟ ਇੱਥੇ ਵੀਜ਼ੇ ਦਾ ਸਕਸੈਸ ਰੇਟ ਮਿਲਦਾ ਪਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਕੁਝ ਸ਼ਰਤਾਂ ਇਸ ਤੋਂ ਇਲਾਵਾ ਤੁਹਾਨੂੰ ਪੂਰੀਆਂ ਕਰਨੀਆਂ ਪੈਂਦੀਆਂ ਨੇ। ਇੱਕ ਸਾਲ ਦਾ ਜੀ ਆਈ ਸੀ, ਇੱਕ ਸਾਲ ਦੀ ਫੀਸ, ਦੂਜੀ ਸਾਲ ਦੀ ਫੀਸ ਦੇ ਫੰਡ ਤੇ ਪਲੱਸ ਪਰਿਵਾਰ ਦੀ ਇਨਕਮ ਦਸ ਤੋਂ ਬਾਰਾਂ ਲੱਖ ਦੇ ਵਿੱਚ। ਇਹ ਸ਼ਰਤਾਂ ਤੁਸੀਂ ਨਾਲ ਪੂਰੀਆਂ ਕਰ ਦਿੰਦੇ ਹੋ, ਤਕਰੀਬਨ ਸੌ ਪਰਸੈਂਟ ਵਰਗੇ ਤੁਸੀਂ ਚਾਂਸ ਆਪਣੇ ਵੀਜ਼ੇ ਤੇ ਬਣਾ ਲੈਂਦੇ ਹੋ। ਇਹਦੇ ਮੁਕਾਬਲੇ ਕਾਲਜਾਂ ਦੇ ਵਿੱਚ ਸਕਸੈਸ ਰੇਟ ਇਸ ਸਮੇਂ ਪੰਜਾਹ ਪਰਸੈਂਟ ਤੋਂ ਵੀ ਘੱਟ ਚੱਲ ਰਿਹਾ ਜਾਂ ਕਹਿ ਲਓ ਪੰਜਾਹ ਪਰਸੈਂਟ ਚੱਲ ਰਿਹਾ ਦਿਲ ਰੱਖਣ ਲਈ, ਬਟ ਹਾਲਾਤ ਉੱਥੇ ਵਾਲੇ ਸੈਕਸ਼ਨ 'ਚ ਬਹੁਤੇ ਵਧੀਆ ਨਹੀਂ ਗੇ। ਪਰ ਅੱਜ ਵੀ ਸਮਝਦੇ ਨਾ ਸਮਝਦੇ ਹੋਏ ਲੋਕ, ਚਾਹੇ ਏਜੰਟਾਂ ਦੀਆਂ ਗੱਲਾਂ 'ਚ ਆ ਕੇ, ਚਾਹੇ ਯਾਰਾਂ ਦੋਸਤਾਂ ਦੀਆਂ ਸਲਾਹਾਂ 'ਚ ਆ ਕੇ, ਕਿਉਂਕਿ ਜਿਹੜੇ ਉੱਥੇ ਪੁਰਾਣੇ ਬੈਠੇ ਉਹ ਪੁਰਾਣੇ ਹੀ ਸਿਸਟਮ ਨਾਲ ਸੋਚੀ ਜਾਂਦੇ ਆ, ਉਹਨਾਂ ਨੂੰ ਨਵੇਂ ਦਾ A B C ਵੀ ਨਹੀਂ ਪਤਾ ਵੀ ਇੱਥੋਂ ਕਿੱਦਾਂ visa ਮਿਲ ਰਿਹਾ। ਪਰ ਚਲੋ ਇਹ ਤੁਹਾਡੀ ਮਰਜ਼ੀ ਹੈ, ਕੋਈ ਬੰਦਾ ਸਿੱਧਾ ਸਮਝਦਾ, ਕੋਈ ਠੋਕਰ ਖਾ ਕੇ ਸਮਝਦਾ। ਸੋ ਜਿਹੜੇ ਬੱਚੇ ਕਾਲਜਾਂ 'ਚ ਅਪਲਾਈ ਕਰ ਰਹੇ ਆ ਜੀ, ਬਹੁਤੇ ਉਹਨਾਂ 'ਚੋਂ ਰਿਫਿਊਜ਼ਲ ਦੇਖ ਰਹੇ ਆ। ਸੋ ਸਲਾਹ ਇਹੀ ਹੈ ਕਿ ਇਸ ਸਮੇਂ ਸਿਰਫ ਯੂਨੀਵਰਸਿਟੀਆਂ ਦਾ ਰੁਖ ਕੀਤਾ ਜਾਵੇ ਤੇ ਸਰਕਾਰੀ ਯੂਨੀਵਰਸਿਟੀਆਂ ਦਾ ਹੀ ਰੁਖ ਕੀਤਾ ਜਾਵੇ ਤੇ ਡਿਗਰੀ ਪ੍ਰੋਗਰਾਮ ਲਈ ਜਾਇਆ ਜਾਵੇ ਜੇ ਤੁਸੀਂ visa ਲੈਣਾ ਚਾਹੁੰਦੇ ਹੋ। ਦੂਸਰੇ ਪਾਸੇ ਗੱਲ ਕਰੀਏ ਯੂਕੇ ਤੇ ਫਿਨਲੈਂਡ, ਯੂਕੇ ਫਿਨਲੈਂਡ ਇਸ ਟਾਈਮ ਦੋ ਸ਼ਾਨਦਾਰ ਕੰਟਰੀਆਂ ਜਿਹੜੀਆਂ ਹਰ ਨਿਰਾਸ਼ ਹੋਏ ਬੱਚੇ ਨੂੰ ਕੁੱਛੜ ਚੁੱਕ ਰਹੀਆਂ ਨੇ, ਸੋ ਮਤਲਬ ਹੱਸ ਕੇ visa ਦੇ ਰਹੀਆਂ ਨੇ। ਯੂਕੇ ਦੇ ਵਿੱਚ ਵੀ ਤੁਸੀਂ with IELTS, without IELTS, gap ਦੇ ਨਾਲ visa ਲੈ ਸਕਦੇ ਹੋ। ਤੇ ਜੇ ਕਿਤੇ ਨਾ ਕਿਤੇ ਤੁਸੀਂ ਯੂਕੇ 'ਚ ਰਹਿ ਜਾਂਦੇ ਹੋ, ਕਿਉਂਕਿ ਥੋੜੀ ਜਿਹੀ ਸਖਤਾਈ ਤਾਂ ਉੱਥੇ ਵੀ ਹੈਗੀ ਹੈ, ਜਾਂ ਤੁਸੀਂ ਕੈਨੇਡਾ ਵਾਂਗੂ ਚਾਹੁੰਦੇ ਹੋ ਕਿ ਮੈਨੂੰ ਪੀਆਰ ਫਟਾਫਟ ਮਿਲ ਜੇ, ਫਿਰ ਉਹ ਦੂਸਰੀ ਕੰਟਰੀ ਜਿਹੜੀ ਤੁਹਾਨੂੰ ਹੰਡਰਡ ਪਰਸੈਂਟ ਰਿਜ਼ਲਟ ਇਸ ਸਮੇਂ ਦੇ ਰਹੀ ਹੈ, ਉਹ ਹੈਗੀ ਹੈ ਫਿਨਲੈਂਡ। ਸੋ ਫਿਨਲੈਂਡ ਜੋ ਕਿ ਇੱਕ ਸ਼ੈਨਗਨ ਕੰਟਰੀ ਹੈ, ਬਟ ਯੂਰਪੀਅਨ ਕੰਟਰੀ ਹੋਣ ਦੇ ਵਿੱਚ ਵੀ ਇਹਦਾ ਇੱਕ ਬੜਾ ਵੱਡਾ ਫਾਇਦਾ ਹੈ ਕਿ ਇਹਦੇ ਵਿੱਚ ਇੰਗਲਿਸ਼ ਸਪੀਕਿੰਗ ਹੈ, ਕਿਉਂਕਿ ਜਿੰਨੀਆਂ ਵੀ ਤੁਸੀਂ ਯੂਰਪੀਅਨ ਕੰਟਰੀਆਂ 'ਚ ਜਾਂਦੇ ਹੋ, ਬੱਚੇ ਮੈਂ ਦੇਖ ਰਿਹਾ ਭੇਡ ਚਾਲ 'ਚ ਜਰਮਨੀ ਜਾਂਦੇ ਨੇ, ਜਾਂ ਤੁਸੀਂ ਕੋਈ ਕਹਿੰਦਾ ਮੈਂ ਫਰਾਂਸ ਜਾਣਾ ਜੀ, ਕੋਈ ਕਹਿੰਦਾ ਜੀ ਮੈਂ ਇਟਲੀ ਜਾਣਾ ਜੀ। ਮੈਂ ਤੁਹਾਨੂੰ ਦੱਸਾਂ, ਇਹਨਾਂ ਸਾਰੀਆਂ ਜਗ੍ਹਾ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਾਸ਼ਾ ਦਾ ਬੜਾ ਵੱਡਾ ਮਸਲਾ ਹੈ। ਲੈਂਗੁਏਜ ਨਹੀਂ ਆਉਂਦੀ ਤਾਂ ਬੱਚਾ ਉੱਥੇ ਜਾ ਕੇ ਬਹੁਤ ਕਸ਼ਟ ਝੱਲਦਾ। ਜਿਹੜੇ ਗਏ ਆ ਉਹਨਾਂ ਨੂੰ ਇੱਕ ਵਾਰੀ ਪੁੱਛ ਕੇ ਫਿਰ ਹੀ ਜਾਇਓ। ਫਿਨਲੈਂਡ ਦੇ ਵਿੱਚ ਇਹ ਤੁਹਾਨੂੰ ਦਿੱਕਤ ਨਹੀਂ ਆ ਸਕਦੀ, ਕਿਉਂਕਿ ਫਿਨਲੈਂਡ ਇੱਕ ਨੋਰਡਿਕ ਕੰਟਰੀ ਹੈ। ਨੋਰਡਿਕ ਕੰਟਰੀ ਹੋਣ ਦੇ ਕਰਕੇ ਇੱਥੇ ਆਪਣੀ ਲੈਂਗੁਏਜ ਉਹਨਾਂ ਦੀ ਫਿਨ ਤਾਂ ਹੈਗੀ ਹੈਗੀ ਹੈ, ਬਟ ਇੱਥੇ ਇੰਗਲਿਸ਼ ਦਾ ਇੰਨਾ ਪ੍ਰਭਾਵ ਹੈ ਕਿ ਸੱਤਰ ਤੋਂ ਅੱਸੀ ਪਰਸੈਂਟ ਲੋਕ ਆਪਣੀ ਨਾਰਮਲ ਲਾਈਫ ਦੇ ਵਿੱਚ ਉੱਥੇ ਇੰਗਲਿਸ਼ ਬੋਲਦੇ ਨੇ। So it's like a normal English country ਵਾਂਗੂ ਤੁਸੀਂ ਉੱਥੇ ਫੀਲ ਕਰੋਗੇ। ਜਲਦੀ ਜੌਬਾਂ ਲੱਭਣ 'ਚ ਆਸਾਨੀ ਹੋਊਗੀ, ਜਲਦੀ ਕੰਮਕਾਰ 'ਚ ਸੈੱਟ ਹੋਣ 'ਚ ਹੋਊਗੀ, ਰਹਿਣ ਸਹਿਣ 'ਚ ਨਹੀਂ ਹੋਊਗੀ, ਕਿਉਂਕਿ ਇੰਗਲਿਸ਼ ਨਾ ਨਾ ਕਰਦੇ ਵੀ ਆਪਣੇ ਬੱਚਿਆਂ ਨੂੰ ਗੱਲਬਾਤ ਕਰਨੀ ਜੋਗੀ ਤਾਂ ਵਾਧੂ ਆਉਂਦੀ ਹੁੰਦੀ ਹੈ ਅੱਜ ਕੱਲ੍ਹ। ਸੋ ਆਹ ਫਾਇਦੇ ਨੇ ਫਿਨਲੈਂਡ ਦੇ। ਔਰ ਦੂਜਾ, ਪੰਜਾਂ ਸਾਲਾਂ ਦੇ ਵਿੱਚ ਵਿੱਚ ਹੈ ਤੁਹਾਨੂੰ ਪੀਆਰ ਦੇ ਦਿੰਦਾ ਇੱਕ ਸਟੂਡੈਂਟ ਨੂੰ। ਸੋ ਸਟੂਡੈਂਟ ਉੱਥੇ ਪੜ੍ਹੇ, ਆਪਣਾ ਕੰਮ ਕਰੇ, work ਪਰਮਿਟ ਲਵੇ, ਸਟੱਡੀ ਕਰੇ, ਪੰਜ ਸਾਲ ਲੀਗਲ ਤਰੀਕੇ ਪੂਰੇ ਕਰਦੇ, ਮਿਕਸ ਕਰਕੇ ਕਰਦੇ ਦੋਨਾਂ ਵੀਜ਼ਿਆਂ ਦਾ ਜਾਂ ਇੱਕੋ ਵੀਜ਼ੇ ਦੇ ਪੰਜ ਸਾਲ ਪੂਰੇ ਕਰ ਲਏ, ਤਾਂ ਉਹ ਆਪਣਾ ਪੀਆਰ ਕਲੇਮ ਕਰ ਸਕਦਾ ਹੈ। ਔਰ ਪੀਆਰ ਲੈਣ ਲਈ ਤੁਹਾਨੂੰ ਲੋਕਲ ਲੈਂਗੁਏਜ ਵੀ ਸਿੱਖਣ ਦੀ ਲੋੜ ਨਹੀਂ ਹੈਗੀ ਫਿਨਲੈਂਡ ਦੇ ਵਿੱਚ। ਫਿਰ ਉਸ ਤੋਂ ਇਲਾਵਾ ਇੱਥੇ ਤੁਸੀਂ ਪਰਿਵਾਰ ਦੇ ਨਾਲ ਜਾ ਸਕਦੇ ਹੋ। ਪਲੱਸ ਟੂ ਵਾਲਾ ਵੀ ਆਪਣੀ ਫੈਮਿਲੀ ਨਾਲ ਇੱਥੇ ਜਾ ਸਕਦਾ ਹੈ। ਗ੍ਰੈਜੂਏਸ਼ਨ ਵਾਲਾ ਤਾਂ ਯੂਕੇ ਵੀ ਜਾ ਸਕਦਾ ਹੈ ਫੈਮਿਲੀ ਦੇ ਨਾਲ, ਕੈਨੇਡਾ ਵੀ ਜਾ ਸਕਦਾ ਕੁਝ ਕੇਸਾਂ 'ਚ, ਬਟ ਇੱਕ ਫਿਨਲੈਂਡ ਐਸੀ ਕੰਟਰੀ ਹੈ ਇਸ ਸਮੇਂ ਜਿੱਥੇ ਪਲੱਸ ਟੂ ਵਾਲਾ ਵੀ ਆਪਣੀ ਫੈਮਿਲੀ ਲੈ ਕੇ ਜਾ ਸਕਦਾ, ਔਰ ਗੈਪ ਇੱਥੇ ਦਸ ਦਸ ਬਾਰਾਂ ਬਾਰਾਂ ਸਾਲ ਦੇ ਆਰਾਮ ਨਾਲ ਅਸੈਪਟ ਹੋ ਜਾਂਦੇ ਨੇ। ਸੋ ਇਹ ਬਹੁਤ ਫਾਇਦੇ ਆ ਜਿਹੜਾ ਤੁਹਾਨੂੰ ਫਿਨਲੈਂਡ ਦੇ। ਯੂ ਐਸ ਦੇ ਵਿੱਚ ਜਿੰਨੀਆਂ ਵੀ ਹੁਣ ਸਖਤਾਈਆਂ ਹੋਈਆਂ, ਬਹੁਤ ਸਾਰੇ ਰੂਲਸ ਰੈਗੂਲੇਸ਼ਨ ਇੱਥੇ ਵੀ ਉੱਪਰ ਥੱਲੇ ਹੋਏ ਨੇ। ਇੱਕ ਸਮੇਂ ਯੂ ਐਸ ਨੇ ਵੀ ਬਹੁਤ visa ਵੰਡਿਆ, ਦੋ ਹਜ਼ਾਰ ਤੇਈ ਚ ਗੱਲ ਕਰੀਏ, ਬਾਈ ਚ ਕਰੀਏ, ਬਟ ਹੁਣ ਇੱਥੇ ਵੀ ਜਿਹੜਾ visa ਆ ਫਿਰ ਇੱਕ ਤਰੀਕੇ ਨਾਲ ਫਿਲਟਰਡ ਹੋ ਕੇ ਮਿਲ ਰਿਹਾ। ਔਰ ਇਹਦੇ ਵਿੱਚ ਹੁਣ ਇੱਕ ਹੋਰ ਇੰਪੋਰਟੈਂਟ ਚੀਜ਼ ਆ ਗਈ ਹੈ, ਜਿਹੜਾ ਤੁਸੀਂ ਪਿਛਲੇ ਦਿਨੀ ਸੁਣਿਆ ਹੋਣਾ, ਅਪਾਇੰਟਮੈਂਟਾਂ ਬੰਦ ਹੋਈਆਂ। ਉਹ ਅਪਾਇੰਟਮੈਂਟਾਂ ਇਸੇ ਲਈ ਬੰਦ ਕੀਤੀਆਂ ਗਈਆਂ ਨੇ ਕਿ ਹੁਣ ਉਹ ਇੱਕ ਸਿਸਟਮ ਬਣ ਰਿਹਾ ਐਮਬੈਸੀ ਦੇ ਵਿੱਚ ਤੁਹਾਡੇ ਸੋਸ਼ਲ ਮੀਡੀਆ ਅਕਾਊਂਟਸ ਨੂੰ ਚੈੱਕ ਕਰਨ ਦਾ। ਬਹੁਤ ਸਾਰੇ ਨਿਆਣੇ ਭੂਤਰੇ ਹੋਏ ਫੇਸਬੁੱਕ, YouTube, ਆਪਣੇ ਇੰਸਟਾਗ੍ਰਾਮ ਅਕਾਊਂਟਾਂ ਤੇ ਕੁਝ ਵੀ ਪਾਉਂਦੇ ਰਹਿੰਦੇ ਨੇ, ਕੁਝ ਵੀ ਸ਼ੇਅਰ ਕਰਦੇ ਰਹਿੰਦੇ ਨੇ। ਹੁਣ ਇਦਾਂ ਵੀਜ਼ੇ ਨਹੀਂ ਮਿਲਣੇ ਆ। ਹੁਣ ਇਹ ਵੀ ਚੀਜ਼ਾਂ ਦੱਸਣਗੀਆਂ ਕਿ ਤੁਹਾਡਾ ਇੰਟੈਂਸ਼ਨ ਕੀ ਹੈ, ਤੁਸੀਂ ਜ਼ਿੰਦਗੀ 'ਚ ਕਿੰਨੇ ਕੁ ਸੀਰੀਅਸ ਹੋ। ਖਾਸ ਕਰ ਜੇ ਇਹ ਚੀਜ਼ਾਂ ਕਿਸੇ ਪੋਲੀਟੀਕਲ ਚੀਜ਼ਾਂ ਨਾਲ ਰਿਲੇਟਡ ਹੋਣਗੀਆਂ ਜਿਹੜੀਆਂ ਅਮਰੀਕਾ ਨੂੰ ਪਸੰਦ ਨਹੀਂ, ਤਾਂ ਤੁਹਾਨੂੰ ਇਹਨਾਂ ਚੀਜ਼ਾਂ ਦੇ ਉੱਤੇ ਵੀ visa ਨਾ ਕਰ ਸਕਦੇ ਨੇ। ਸੋ ਆਪਣਾ ਸੋਸ਼ਲ ਮੀਡੀਆ, ਜਿਨ੍ਹਾਂ ਨੇ ਯੂ ਐਸ ਜਾਣਾ ਹੈ, ਭਾਵੇਂ ਟੂਰਿਸਟ ਵੀਜ਼ੇ ਤੇ ਭਾਵੇਂ ਸਟੱਡੀ ਵੀਜ਼ੇ ਤੇ, ਉਹ ਧਿਆਨ ਨਾਲ ਤੇ ਸੋਚ ਸਮਝ ਕੇ ਵਰਤਣ ਅੱਜ ਤੋਂ ਬਾਅਦ।
ਦੂਸਰੀ ਚੀਜ਼ ਅੱਗੇ ਜਿਹੜੀ ਹੈ ਲਾਟਵੀਆ। ਲਾਟਵੀਆ ਇੱਕ ਐਸੀ ਕੰਟਰੀ ਹੈ ਜੀ ਜਿੱਥੇ ਤੁਹਾਡਾ ਬਜਟ, ਜਿਹੜੇ ਲੋਕਾਂ ਦਾ ਘੱਟ ਬਜਟ ਹੈ, ਥੋੜੇ ਖਰਚੇ 'ਚ ਜਿਹੜੇ ਜਾਣਾ ਚਾਹੁੰਦੇ ਨੇ, ਉਹਨਾਂ ਲਈ ਇੱਕ ਸ਼ਾਨਦਾਰ ਕੰਟਰੀ ਹੈ। ਇੱਥੇ ਇੱਕ ਸਾਲ ਦਾ ਟੋਟਲ ਖਰਚਾ ਜਦੋਂ ਤੁਸੀਂ ਜਾਣਾ ਹੈ, ਉਹ ਕਿਤੇ ਨਾ ਕਿਤੇ ਅੱਠ ਲੱਖ ਦੇ ਨੌਂ ਲੱਖ ਦੇ ਵਿੱਚ ਵਿੱਚ ਸਿਮਟ ਸਕਦਾ ਹੈ। ਔਰ ਹਰ ਸਾਲ ਜਿਹੜੀ ਇੱਥੇ ਫੀਸ ਹੈ ਕਾਲਜ ਦੀ, ਉਹ ਪੰਜ ਹਜ਼ਾਰ ਯੂਨੀਵਰਸਿਟੀ ਦੀ, ਨਾਟ ਕਾਲਜ ਦੀ, ਇੱਥੇ ਯੂਨੀਵਰਸਿਟੀਆਂ ਨੇ। ਸੋ ਇੱਥੇ ਪੰਜ ਹਜ਼ਾਰ ਯੂਰੋ ਫੀਸ ਪੂਰੇ ਸਾਲ ਦੀ ਹੁੰਦੀ ਹੈ ਤਕਰੀਬਨ, ਕਈ ਕੇਸਾਂ 'ਚ ਪੈਂਤੀ ਸੌ ਵੀ ਹੈਗੀ ਹੈ। ਸੋ ਇਹ ਆਪਸ਼ਨਸ ਤੁਸੀਂ ਕਈ ਤਰ੍ਹਾਂ ਦੀਆਂ ਇੱਥੇ ਐਕਸਪਲੋਰ ਕਰ ਸਕਦੇ ਹੋ। ਜੇ ਤੁਹਾਡਾ ਬਜਟ ਘੱਟ ਹੈ ਤਾਂ ਤੁਸੀਂ ਲਾਟਵੀਆ ਨੂੰ ਇੱਕ ਆਪਸ਼ਨ ਬਣਾ ਸਕਦੇ ਹੋ। Visa ਸਕਸੈਸ ਰੇਟ ਵੀ ਸੌ ਪਰਸੈਂਟ ਹੈ, ਵਿਦਆਊਟ ਆਈਲੈਟਸ ਵੀ ਪੋਸੀਬਲ ਹੈ ਤੇ ਸਭ ਤੋਂ ਵੱਡੀ ਗੱਲ ਹੈ ਸ਼ੈਨਗਨ ਕੰਟਰੀ ਹੈ। ਸੋ ਇੱਕੋ ਵੀਜ਼ੇ ਦੇ ਵਿੱਚ ਤੁਹਾਡੇ ਕੋਲ ਹੋਰ ਤੀਹ ਕੰਟਰੀਆਂ ਆ ਜਾਂਦੀਆਂ ਨੇ। ਕੱਲ ਨੂੰ ਤੁਸੀਂ ਜਰਮਨੀ, ਇਟਲੀ, ਫਰਾਂਸ, ਸਪੇਨ ਕਿਤੇ ਵੀ ਆਉਣਾ ਜਾਣਾ ਹੋਵੇ, ਤੁਹਾਨੂੰ ਕੋਈ visa, ਕੋਈ ਪਾਸ, ਕੋਈ ਲਾਇਸੈਂਸ ਕੁਝ ਨਹੀਂ ਚਾਹੀਦਾ। ਤੁਸੀਂ ਆਪਣੀ ਸਟੱਡੀ ਤੋਂ ਵਿੱਚ ਕਦੀ ਵੀ ਹੌਲੀਡੇਜ਼ ਨੇ ਤਾਂ ਤੁਸੀਂ ਕਿਤੇ ਵੀ ਪੂਰੇ ਸ਼ੈਨਗਨ 'ਚ ਘੁੰਮਣ ਫਿਰਨ ਜਾ ਸਕਦੇ ਹੋ। ਸੋ ਬਹੁਤ ਸਾਰੇ ਫਾਇਦੇ ਇਮੀਗ੍ਰੇਸ਼ਨ ਦੇ ਵਿੱਚ, ਬਟ ਇਮੀਗ੍ਰੇਸ਼ਨ ਦਾ ਰੁਖ ਦੋ ਹਜ਼ਾਰ ਚੌਵੀ 'ਚ ਤੋਂ ਲੈ ਕੇ ਪੱਚੀ ਤੱਕ ਲਗਾਤਾਰ ਬਦਲਿਆ। ਜਿੱਥੇ ਕੈਨੇਡਾ ਲੋਕਾਂ ਦੀ ਪਹਿਲੀ ਚੁਆਇਸ ਹੁੰਦੀ ਸੀ, ਹੁਣ ਉਹ ਯੂਕੇ ਤੇ ਫਿਨਲੈਂਡ ਨੂੰ ਪਹਿਲੀ ਚੁਆਇਸ ਬਣਾ ਰਹੇ ਨੇ ਲਗਾਤਾਰ। ਨੰਬਰ ਨੋਟ ਕਰ ਲਓ, ਨੱਬੇ ਦੋ ਸੌ ਅਠੱਤੀ ਨੱਬੇ ਦੋ ਸੌ ਅਠੱਤੀ ਸਾਡਾ ਇੱਕ ਹੀ ਨੰਬਰ ਹੈ ਜਿੱਥੇ ਤੁਸੀਂ ਕਾਲ ਕਰ ਸਕਦੇ ਹੋ। ਮੈਂ ਵੀ ਆਨਸਰ ਕਰਾਂਗਾ, ਟੀਮ ਵੀ ਆਨਸਰ ਕਰੇਗੀ। ਔਰ ਪਲੱਸ ਮੈਂ ਦੱਸਦਾ ਕਿ ਸਾਡੇ ਜਿਹੜੇ ਆਫਿਸ ਨੇ ਉਹ ਪੰਜਾਬ ਦੇ ਵਿੱਚ ਤਕਰੀਬਨ ਨੌਂ ਸ਼ਹਿਰਾਂ 'ਚ ਨੇ, ਉਸ ਤੋਂ ਇਲਾਵਾ ਜੰਮੂ ਹੈ, ਹਰਿਆਣੇ ਤਿੰਨ ਸ਼ਹਿਰਾਂ 'ਚ ਨੇ, ਦਿੱਲੀ ਹੈ। ਸੋ ਤੁਸੀਂ ਬੇਫਿਕਰ ਹੋ ਕੇ ਟੀਮ ਨਾਲ ਜਿੱਥੋਂ ਵੀ ਹੋ ਨਿਸ਼ਚਿੰਤ ਹੋ ਕੇ ਕਨੈਕਟ ਕਰ ਸਕਦੇ ਹੋ। ਤੁਹਾਡੇ ਲਾਗੇ ਛਾਗੇ ਸਾਡਾ ਇੱਕ ਆਫਿਸ ਜ਼ਰੂਰ ਹੈਗਾ। ਸੋ ਟੀਮ ਨੂੰ ਮਿਲੋ, ਆਪਣੇ ਕੇਸਾਂ ਨੂੰ ਲੈ ਕੇ ਡਿਸਕਸ ਕਰੋ। ਤੇ ਇੱਕ ਵੱਡਾ ਫਾਇਦਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਤੁਸੀਂ ਹਰ ਕੇਸ ਇੱਥੇ ਪੈਕੇਜ 'ਚ ਅਪਲਾਈ ਕਰ ਸਕਦੇ ਹੋ, ਜਿੱਥੇ ਤੁਸੀਂ ਸਾਰੇ ਪੈਸੇ visa ਲੱਗਣ ਤੋਂ ਬਾਅਦ ਦੇਣੇ ਹੁੰਦੇ ਆ। ਸਾਡਾ ਮੇਨ ਮਕਸਦ ਹੀ visa ਆ ਬੱਚੇ ਲਈ। ਕਮਾਈ ਸਾਨੂੰ ਪਤਾ ਆਪੇ ਆ ਜਾਣੀ ਹੈ ਜਦੋਂ ਅਗਲੇ ਨੂੰ visa ਲੈ ਕੇ ਦੇਵਾਂਗੇ। ਸੋ ਇਹ ਵੱਡਾ ਫਾਇਦਾ ਤੁਸੀਂ ਬ੍ਰੌਡਵੇ ਦੀ ਟੀਮ ਨਾਲ ਜੁੜ ਕੇ ਲੈ ਸਕਦੇ ਹੋ ਔਰ ਆਪਣੀ ਟੀਮ ਨਾਲ ਕੰਟੈਕਟ ਕਰਕੇ ਆਪਣੇ ਕੇਸਿਸ ਨੂੰ ਅਪਲਾਈ ਕਰ ਸਕਦੇ ਹੋ।
ਬਹੁਤ ਬਹੁਤ ਧੰਨਵਾਦ। ਸੋ ਅਮਰਜੀਤ ਸਿੰਘ ਕੰਵਰ ਸਾਡੇ ਨਾਲ ਮੌਜੂਦ ਸੀ, ਜਿਹੜੇ ਕਿ ਬ੍ਰੌਡਵੇ ਇਮੀਗ੍ਰੇਸ਼ਨ ਸਰਵਿਸਿਜ਼ ਨੂੰ ਰਿਪਰੈਜ਼ੈਂਟ ਕਰਦੇ ਨੇ। ਸਕਰੀਨ ਤੇ ਨੰਬਰ ਹੈ ਨੱਬੇ ਦੋ ਸੌ ਅਠੱਤੀ ਨੱਬੇ ਦੋ ਸੌ ਅਠੱਤੀ। ਸਾਰੇ ਵਿਦਿਆਰਥੀ ਇਸ ਨੰਬਰ ਤੇ ਟੈਲੀਫੋਨ ਕਰ ਸਕਦੇ ਨੇ। ਅਮਰਜੀਤ ਸਿੰਘ ਕੰਵਰ ਉਹਨਾਂ ਦੇ ਨਾਲ ਸਿੱਧਾ ਰਾਬਤਾ ਤੁਸੀਂ ਬਣਾ ਸਕਦੇ ਹੋ, ਜ਼ਿਆਦਾ ਜਾਣਕਾਰੀ ਹਾਸਲ ਕਰ ਸਕਦੇ ਹੋ। ਕੋਈ ਕਨਫਿਊਜ਼ਨ ਹੈ ਤੇ ਤੁਸੀਂ ਤੁਰੰਤ ਫੋਨ ਕਰੋ ਤੇ ਆਪਣੀ ਕਨਫਿਊਜ਼ਨ ਦੂਰ ਕਰੋ। ਤੁਸੀਂ ਨੇੜੇ ਦੇ ਬ੍ਰਾਂਚ ਵਿਜ਼ਿਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।